ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਜੀ। ਅੱਜ ਇਹਨਾਂ ਨੇ ਬਣਾਈ ਸੀ ਆਲੂ ਮੇਥੀ ਦੀ ਭੁਰਜੀ, ਉਹ ਵੀ ਚੁੱਲ੍ਹੇ ਤੇ। ਤੇ ਮੈਨੂੰ ਕਹਿੰਦੇ ਸੀ ਵੀ ਤੂੰ ਸ਼ੂਟ ਕਰ ਲੈ। ਮੈਂ ਕਿਹਾ ਵੀ ਨਹੀਂ, ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਕਿਉਂਕਿ ਮੈਂ ਐਡੀਟਿੰਗ ਕਰਦੀ ਸੀ। ਤੇ ਇਹਨਾਂ ਨੇ ਮਸਾਲਾ ਉਹਦੇ ਵਿੱਚ ਭੁੰਨ ਲਿਆ ਸੀ, ਚੌਪਰ ਦੇ ਵਿੱਚ ਕੁੱਟ ਲਿਆ ਸੀ ਤੇ ਆਲੂ ਮੇਥੀ ਕੱਟ ਕੇ ਤੇ ਇਹਨਾਂ ਨੇ ਫੜਾਤੇ ਸੀ ਮਾਤਾ ਨੂੰ। ਮਾਤਾ ਨੇ ਚੁੱਲ੍ਹਾ ਬਾਲ ਕੇ ਕਹਿੰਦੀ, ਮੈਂ ਆਲੂ ਮੇਥੀ ਬਾਹਰ ਚੁੱਲ੍ਹੇ ਤੇ ਪਾਉਣੀ ਆ, ਵੀ ਤੂੰ ਮਸਾਲਾ ਅੰਦਰ ਭੁੰਨ ਲੈ, ਕਿਉਂਕਿ ਕੁਵੇਲਾ ਹੋ ਗਿਆ ਸੀ ਥੋੜ੍ਹਾ ਜਿਹਾ। ਆਪਣੇ ਕੋਲ ਦੋ ਪਰਦੇਸੀ ਬੰਦੇ ਆਏ ਸੀ, ਉਹਨਾਂ ਨੂੰ ਵੀ ਰੋਟੀ ਪਾਣੀ ਦੇਣਾ ਸੀ, ਕਿਉਂਕਿ ਮੇਰੇ ਭਰਾ ਦਾ ਹੈਗਾ ਜੀ ਡੰਗਰਾਂ ਦਾ ਕੰਮ, ਉਹਨਾਂ ਨੂੰ ਚਾਹੀਦਾ ਸੀ ਇੱਕ ਕੰਮ ਵਾਸਤੇ ਬੰਦਾ, ਤੇ ਬੰਦੇ ਆਪਣੇ ਕੋਲ ਦੋ ਆ ਗਏ ਸੀ। ਉਹਨਾਂ ਦੇ ਵਿੱਚੋਂ ਇੱਕ ਨਾਲ ਆਪਾਂ ਨੇ ਕਨਫਰਮ ਕਰ ਲਿਆ ਸੀ ਵੀ ਤੈਨੂੰ ਇੰਨੇ ਪੈਸੇ ਦੇਵਾਂਗੇ ਤੇ ਤੂੰ ਉੱਥੇ, ਅਸੀਂ ਅੱਜ ਸ਼ਾਮ ਨੂੰ ਦੇਖਾਂਗੇ, ਉਹਨੂੰ ਛੱਡਣ ਜਾਵਾਂਗੇ ਇੱਥੇ। ਆਲੂ ਮੇਥੀ ਮੰਮੀ ਨੇ ਪਾਤੀ ਸੀ ਪਤੀਲੇ ਵਿੱਚ ਤੇ ਪਾਣੀ ਪਾਤਾ। ਇੰਨੇ ਨੂੰ ਆਲੂ ਮੇਥੀ ਉਬਲ ਜੂਗਾ, ਕਿਉਂਕਿ ਮੇਥੀ ਵਿੱਚ ਥੋੜ੍ਹੀ ਜਿਹੀ ਕੜੱਤਣ ਹੁੰਦੀ ਆ, ਕੜੱਤਣ ਵੀ ਮਰ ਜੂਗੀ। ਤੇ ਵਿੱਚ ਮੰਮੀ ਕਹਿੰਦੀ ਚਲ ਆਲੂ ਵੀ ਪਾ ਦਿੰਦੇ ਹਾਂ, ਵੀ ਸਬਜ਼ੀ ਵੀ ਸੌਖੀ ਬਣ ਜੂਗੀ। ਤੇ ਇੰਨੇ ਨੂੰ ਇਹਨਾਂ ਨੇ ਮਸਾਲਾ ਅੰਦਰ ਗੈਸ ਤੇ ਹੀ ਭੁੰਨਿਆ ਸੀ, ਕਿਉਂਕਿ ਹਨੇਰਾ ਹੋ ਗਿਆ ਸੀ, ਉਹਨਾਂ ਨੇ ਵੀ ਸੌਣਾ ਸੀਗਾ। ਮੇਰਾ ਕੰਮ ਹਜੇ ਨਿਬੜਿਆ ਨਹੀਂ ਸੀ। ਤੇ ਬਸ ਆਲੂ ਮੇਥੀ ਪਾ ਕੇ ਮੰਮੀ ਨੇ ਬਾਲਤੀ ਸੀ ਅੱਗ। ਦੇਖੋ ਬਲਦੀ ਅੱਗ ਕਿੰਨੀ ਸੋਹਣੀ ਲੱਗਦੀ ਹੈ। ਚੁੱਲ੍ਹੇ ਮੂਹਰੇ ਬੈਠ ਕੇ ਤਾਂ ਰੋਟੀ ਖਾਣ ਦਾ ਨਜ਼ਾਰਾ ਹੀ ਵੱਖਰਾ ਜੀ। ਤੇ ਸਰਦੀਆਂ ਦੇ ਵਿੱਚ ਤਾਂ ਖਾਸ ਕਰਕੇ ਚੁੱਲ੍ਹੇ ਦੀ ਰੋਟੀ ਪਾਣੀ ਜਿਨ੍ਹਾਂ ਨੇ ਖਾਧੀ ਆ ਤੇ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਚੁੱਲ੍ਹੇ ਦਾ ਟੇਸਟ, ਸਬਜ਼ੀ ਦਾ, ਰੋਟੀ ਦਾ ਤੇ ਸੇਕਣ ਦਾ। ਤੇ ਚੁੱਲ੍ਹੇ ਮੂਹਰੇ ਬੈਠ ਕੇ ਰੋਟੀ ਖਾਣੀ ਤਾਂ ਵਾਕਈ ਬਹੁਤ ਵਧੀਆ ਲੱਗਦੀ ਆ। ਬਸ ਸਬਜ਼ੀ ਆਪਣੀ ਰੈਡੀ ਹੋਣ ਵਾਲੀ ਸੀ ਤੇ ਉਹ ਰੋਟੀ ਮੰਗਦੇ ਸੀ। ਫਿਰ ਮੰਮੀ ਕਹਿੰਦੀ ਚੱਲ ਇੰਨੇ ਸਬਜ਼ੀ ਬਣਦੀ ਆ ਵੀ ਤੂੰ ਆਟਾ ਵੀ ਇੱਥੇ ਚੱਕ ਲਿਆ, ਆਪਾਂ ਰੋਟੀ ਵੀ ਇੱਥੇ ਬਾਹਰੇ ਲਾ ਲੈਂਦੇ ਹਾਂ। ਤੇ ਉਹਨਾਂ ਵਾਸਤੇ ਆਪਾਂ ਨੇ ਬਣਾਈ ਸੀ ਕਣਕ ਦੀ ਰੋਟੀ, ਕਿਉਂਕਿ ਉਹ ਮੱਕੀ ਨੂੰ ਥੋੜ੍ਹਾ ਜਿਹਾ ਘੱਟ ਹੀ ਉਹ ਕਰਦੇ ਨੇ। ਨਾਲ ਦੀ ਨਾਲ ਉਹਨਾਂ ਨੇ ਰੋਟੀ ਖਾ ਲਈ ਸੀ। ਬਾਹਲਾ ਟਾਈਮ ਲੱਗਦਾ ਨਹੀਂ, ਕਿਉਂਕਿ ਚੁੱਲ੍ਹੇ ਦੀ ਅੱਗ ਦਾ ਸੇਕ ਹੀ ਵੱਖਰਾ ਹੁੰਦਾ ਹੈ। ਗੈਸ ਤੇ ਤਾਂ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਹੈ ਰੋਟੀ ਲਾਉਣ ਨੂੰ। ਬਸ ਉਹਨਾਂ ਦੀਆਂ ਕਣਕ ਦੀਆਂ ਰੋਟੀਆਂ ਲਾ ਕੇ ਫਿਰ ਆਪਾਂ ਨੇ ਆਪਣੀ ਮੱਕੀ ਦੀ ਰੋਟੀ ਲਾਹੀ ਜੀ, ਕਿਉਂਕਿ ਮੈਨੂੰ ਰਾਤ ਨੂੰ ਮੱਕੀ ਦੀ ਰੋਟੀ ਵਧੀਆ ਲੱਗਦੀ ਹੈ, ਆਲੂ ਮੇਥੀ ਨਾਲ ਤਾਂ ਖਾਸ ਕਰਕੇ। ਤੇ ਤੁਸੀਂ ਵੀ ਬਹੁਤ ਨੇ ਖਾਧੀ ਹੋਣੀ ਹੈ, ਜਿਹਨੇ ਜਿਹਨੇ ਖਾਧੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਆਲੂ ਮੇਥੀ ਦੀ ਸਬਜ਼ੀ ਵਧੀਆ ਲੱਗਦੀ ਆ। ਤੇ ਤੁਸੀਂ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ। ਬਸ ਆਪਾਂ ਨੇ ਲਾ ਲਿਆ ਸੀ ਜੀ ਆਪਣੀ ਮੱਕੀ ਦਾ। ਮੱਕੀ ਦੀ ਰੋਟੀ ਦਾ ਟੇਸਟ ਕਣਕ ਨਾਲੋਂ ਵੱਖਰਾ ਹੁੰਦਾ ਹੈ, ਜਿਹਨੂੰ ਵਧੀਆ ਲੱਗਦੀ ਉਹਨੂੰ ਤਾਂ ਵਧੀਆ ਲੱਗਦੀ ਹੋਊਗੀ। ਤੇ ਆਲੂ ਮੇਥੀ ਸੁੱਕੀ ਸਬਜ਼ੀ ਨਾਲ ਜਾਣੀ ਮੇਥੀ ਦਾ ਕੰਬੀਨੇਸ਼ਨ ਬਹੁਤ ਸੋਹਣਾ ਏ, ਮੱਕੀ ਦੀ ਰੋਟੀ ਦਾ ਤੇ ਆਲੂ ਮੇਥੀ ਦਾ। ਜਿਹਨੇ ਜਿਹਨੇ ਖਾਧੀ ਆ ਉਹਨੂੰ ਤਾਂ ਪਤਾ ਹੀ ਹੋਊਗਾ ਜੀ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਵੀ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ ਜੀ। ਤੇ ਇੰਸਟਾਗ੍ਰਾਮ ਆਈਡੀ ਹੈਗੀ ਆ ਅਮਨਪ੍ਰੀਤ 2661 ਦੇ ਨਾਮ ਤੋਂ, ਆਈਡੀ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ ਜੀ।
ਤੇ ਜਿੱਦਾਂ ਦੀਆਂ ਤੁਹਾਨੂੰ ਵੀਡੀਓ ਚਾਹੀਦੀਆਂ ਨੇ, ਚੁੱਲ੍ਹੇ ਦੀਆਂ ਚਾਹੀਦੀਆਂ ਨੇ, ਆਪਾਂ ਚੁੱਲ੍ਹੇ 'ਤੇ ਖਾਣਾ ਬਣਾ ਕੇ ਉਹਨਾਂ ਦੀਆਂ ਪ੍ਰੋਪਰ ਤੁਹਾਨੂੰ ਵੀਡੀਓਸ ਰੈਸਪੀ ਦਿਆ ਕਰਾਂਗੇ, ਕਿਉਂਕਿ ਅੱਜ ਆਪਾਂ ਪ੍ਰੋਪਰ ਰੈਸਪੀ ਨਹੀਂ ਦੇ ਸਕੇ। ਕੋਸ਼ਿਸ਼ ਕਰਾਂਗੇ ਆਪਾਂ ਥੋੜ੍ਹਾ ਜਿਹਾ ਜਲਦੀ ਕਰਿਆ ਕਰੀਏ ਸ਼ੂਟ। ਅੱਜ ਹਨੇਰਾ ਹੋ ਗਿਆ ਸੀ, ਪਰ ਫਿਰ ਵੀ ਜਿਹੜੀ ਛੋਟੀ ਛੋਟੀਆਂ ਕਲਿੱਪਾਂ ਹੈਗੀਆਂ ਸੀ, ਮੈਂ ਕਿਹਾ ਵੀ ਚੱਲ ਇਹਨਾਂ ਨੂੰ ਜੋੜ ਕੇ ਆਪਾਂ ਇੱਕ ਵੀਡੀਓ ਤਾਂ ਪਾਉਣੀ ਆ, ਆਪਾਂ ਪਾ ਦਿੰਦੇ ਹਾਂ। ਤੇ ਇਸ ਤੋਂ ਬਾਅਦ ਅਸੀਂ ਰੋਟੀ ਬਣਾ ਕੇ ਫਿਰ ਚੁੱਲ੍ਹੇ 'ਤੇ ਹੀ ਮੰਮੀ ਨੇ ਤੇ ਮੈਂ, ਅਸੀਂ ਬੈਠ ਕੇ ਬਾਹਰ ਹੀ ਰੋਟੀ ਖਾ ਲਈ ਸੀ, ਕਿਉਂਕਿ ਰੋਟੀ ਪਕਾਉਂਦੇ ਪਕਾਉਂਦੇ ਠੰਡੀ ਹੋ ਜਾਂਦੀ ਹੈ ਜਿਵੇਂ ਸਰਦੀ ਆ। ਪਰ ਤਵਾ ਰੱਖਿਆ ਹੋਇਆ ਸੀ, ਇੱਕ ਇੱਕ ਰੋਟੀ ਤਵੇ 'ਤੇ ਰੱਖ ਕੇ ਰਾੜ ਕੇ। ਕੌਣ ਕੌਣ ਰੋਟੀ ਇੱਦਾਂ ਖਾਂਦਾ ਰਾੜ ਕੇ? ਮੈਨੂੰ ਤਾਂ ਇੱਦਾਂ ਹੀ ਵਧੀਆ ਲੱਗਦੀ ਆ। ਚੁੱਲ੍ਹੇ 'ਤੇ ਪਕਾਉਣ ਦਾ ਤੇ ਖਾਣ ਦਾ ਇੱਕ ਅਲੱਗ ਹੀ ਨਜ਼ਾਰਾ ਜੀ। ਜਿਹੜਾ ਜਿਹੜਾ ਫੀਲ ਕਰਦਾ ਤੇ ਉਹ ਜ਼ਰੂਰ ਦੱਸਿਓ ਵੀ ਕੌਣ ਕੌਣ ਇੱਦਾਂ ਰੋਟੀ ਚੁੱਲ੍ਹੇ 'ਤੇ ਪਕਾ ਕੇ ਤੇ ਚੁੱਲ੍ਹੇ 'ਤੇ ਬੈਠ ਕੇ ਹੀ ਖਾਂਦਾ। ਪਹਿਲਾਂ ਸਾਰੇ ਪਰਿਵਾਰ ਇੱਦਾਂ ਹੀ ਖਾਂਦੇ ਸੀ ਜੀ, ਹੁਣ ਗੈਸ ਦੀਆਂ ਪੱਕੀਆਂ ਹੋਈਆਂ ਤੇ ਮੌਕੇ 'ਤੇ ਬਸ ਗਰਮ ਕਰ ਕਰਕੇ ਖਾਈ ਜਾਂਦੇ ਨੇ, ਬਹੁਤ ਕੰਮ ਘੱਟ ਗਏ। ਪਰ ਚੁੱਲ੍ਹੇ 'ਤੇ ਬੈਠ ਕੇ ਜਿਹੜਾ ਨਜ਼ਾਰਾ ਆਉਂਦਾ, ਉਹ ਗੈਸਾਂ 'ਤੇ ਨਹੀਂ ਜੀ ਆਉਂਦਾ। ਤੁਸੀਂ ਚੁੱਲ੍ਹਾ ਬਾਲ ਕੇ ਜ਼ਰੂਰ ਦੇਖਿਓ ਤੇ ਜਿਹੜਾ ਜਿਹੜਾ ਚੁੱਲ੍ਹੇ ਬਾਲਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ। ਬਸ ਆਪਾਂ ਵਧੀਆ ਵਧੀਆ ਤੁਹਾਡੇ ਵਾਸਤੇ ਰੈਸਪੀਆਂ ਵੀ ਲੈ ਕੇ ਆਇਆ ਕਰਾਂਗੇ। ਬਹੁਤ ਸੋਹਣੇ ਅੱਗੇ ਤੁਹਾਡੇ ਵਾਸਤੇ ਸਰਪ੍ਰਾਈਜ਼ ਆ ਰਹੇ ਨੇ ਜੀ। ਤੇ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ? ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਜ਼ਰੂਰ ਦਬਾਉਣਾ ਪਊਗਾ ਤਾਂ ਕਿ ਸਾਡੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾ ਸਕੇ ਜੀ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਜੀ, ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਤੇ ਤੁਹਾਡਾ ਮੇਰੀਆਂ ਵੀਡੀਓ ਦੇਖਣ ਲਈ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਤੇ ਲਓ ਜੀ, ਕਰੋ ਤੁਸੀਂ ਇੰਜੋਏ ਚੁੱਲ੍ਹੇ ਨੂੰ ਤੇ thank you for watching. Comment ਜ਼ਰੂਰ ਕਰਿਓ ਤੇ ਹੋ ਸਕਿਆ ਤਾਂ ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਜੀ। Thank you ਜੀ, thank you for watching. ਆਹ ਦੇਖੋ, ਹਨੇਰਾ ਤਾਂ ਬਹੁਤ ਹੋ ਗਿਆ ਸੀ ਜੀ ਇੱਥੇ ਰੋਟੀ ਲਾਉਂਦਿਆਂ ਨੂੰ। ਕੁਛ ਇੱਥੇ ਲਾਈਟ ਨਹੀਂ ਸੀ, ਲਾਈਟ ਮੈਨੂੰ ਲੱਗਦਾ ਵੀ ਸ਼ਾਇਦ ਇੱਥੇ ਬੱਲਬ ਸੀਗਾ, ਖਰਾਬ ਹੋ ਗਿਆ ਸੀ ਉਹ। ਫਲੈਸ਼ ਲਾਈਟ ਨਾਲ ਹੀ ਰੋਟੀਆਂ ਲਾਈਆਂ, ਉੱਥੇ ਬੈਠ ਕੇ ਛਕੀਆਂ। ਦੇਖੋ, ਜਦੋਂ ਚੁੱਲ੍ਹੇ 'ਚ ਰੋਟੀ ਜਾਂਦੀ ਹੈ, ਕਿੰਨੀ ਵਧੀਆ ਲੱਗਦੀ ਆ। ਜਿੰਨਾ ਮਰਜ਼ੀ ਆਪਾਂ ਗੈਸ 'ਤੇ ਰੋਟੀ ਲਾ ਲਈਏ, ਪਰ ਚੁੱਲ੍ਹੇ ਵਰਗੀ ਰੋਟੀ ਨਹੀਂ ਲੱਗਦੀ, ਨਾ ਉਹ ਸਵਾਦ ਲੱਗਦਾ। ਖਾਣਾ ਹੀ ਨਹੀਂ ਸਵਾਦ ਬਣਦਾ, ਪਰ ਉਹ ਤਾਂ ਇੱਕ ਮਜਬੂਰੀਆਂ ਹੋ ਗਈਆਂ, ਆਪਾਂ ਫਟਾਫਟ ਕੰਮ ਨਿਬੇੜਦੇ ਹਾਂ। ਚਲੋ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।